ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੀ ਪੱਤਰਕਾਰੀ ਹੁੰਦੀ ਹੈ, ਇਸ ਨੂੰ ਅਸੀਂ ਕਹਿੰਦੇ ਹਾਂ ਕਿ ਕਾਹਲੀ 'ਚ ਲਿਖਿਆ ਇਤਿਹਾਸ ਹੈ, ਤੇ ਇਤਿਹਾਸ ਹਰ ਵਕਤ ਲਿਖਿਆ ਜਾ ਰਿਹਾ ਹੁੰਦਾ ਹੈ, ਹਰ ਰੋਜ਼ ਕੁਛ ਨਾ ਕੁਛ ਨਵਾਂ ਵਾਪਰਦਾ ਹੈ। ਲੇਕਿਨ ਕਈ ਵਾਰੀ ਅਜਿਹਾ ਕੁਛ ਵਾਪਰਦਾ ਹੈ ਜਿਹਦੇ ਬੜੇ ਦੂਰਗਾਮੀ ਨਤੀਜੇ ਨਿਕਲਦੇ ਨੇ। ਬੜਾ ਅਹਿਮ ਹੁੰਦਾ ਹੈ ਇਤਿਹਾਸ ਦੇ ਵਿੱਚ ਉਹ ਦਿਨ, ਤੇ ਗਿਆਰਾਂ ਅਗਸਤ ਉਹਨਾਂ ਚੋਂ ਇੱਕ ਅਜਿਹਾ ਦਿਨ ਹੈ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਅਹਿਮ ਦਿਨ ਹੋਏਗਾ, ਸਮਝਿਆ ਜਾਏਗਾ, ਕਿਉਂਕਿ ਇਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਥਾਪੀ ਹੋਈ ਪੰਜ ਮੈਂਬਰੀ ਕਮੇਟੀ, ਜਿਹਨੇ ਬੜੀ ਮਿਹਨਤ ਨਾਲ ਪੰਦਰਾਂ ਲੱਖ ਜਿਹੜਾ ਹੈ ਉਹ ਮੈਂਬਰਸ਼ਿਪ ਭਰਤੀ ਕੀਤੀ ਹੈ, ਤੇ ਮੈਂਬਰਸ਼ਿਪ ਤਾਂ ਹਲੇ ਵੀ ਜਾਰੀ ਹੈ, ਪੰਦਰਾਂ ਲੱਖ ਜੈਨੂਅਨ ਮੈਂਬਰਸ਼ਿਪ ਹੈ, ਤੇ ਬਹੁਤ ਸਾਰੀਆਂ ਔਕੜਾਂ, ਕਈ ਕਿਸਮ ਦੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ, ਲੇਕਿਨ ਕੱਲ੍ਹ ਆਖਰ ਨਵਾਂ ਪ੍ਰਧਾਨ ਚੁਣਿਆ ਜਾਣਾ ਹੈ ਔਰ ਨਵੇਂ ਪ੍ਰਧਾਨ ਤੇ ਲਗਭਗ ਸਹਿਮਤੀ ਹੋ ਚੁੱਕੀ ਹੈ, ਔਰ ਇੱਕ ਦੋ ਬੰਦਿਆਂ ਨੇ ਤਾਂ ਕਹਿ ਵੀ ਦਿੱਤਾ ਕਿ ਅਸੀਂ ਉੱਥੇ ਸਹਿਮਤ ਹੋ ਗਏ ਹਾਂ, ਗਿਆਨੀ ਰਘਵੀਰ ਗਿਆਨੀ ਹਰਪ੍ਰੀਤ ਸਿੰਘ ਨਵੇਂ ਪ੍ਰਧਾਨ ਹੋਣਗੇ। ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੋਊ, ਮੈਂ ਤੁਹਾਨੂੰ ਪੁੱਛਿਆ ਸੀ ਕਿ ਤੁਹਾਨੂੰ ਕੌਣ ਲੱਗਦਾ ਹੈ ਕਿ ਕਿਹੜਾ ਨਵਾਂ ਪ੍ਰਧਾਨ ਹੋਵੇ ਇਸ ਨਵੇਂ ਅਕਾਲੀ ਦਲ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜਾ ਨਵੇਂ ਸਿਰੇ ਤੋਂ ਮੁੜ ਸੁਰਜੀਤ ਹੋ ਰਿਹਾ ਹੈ। ਤਾਂ ਜ਼ਿਆਦਾ ਗਿਣਤੀ 'ਚ ਤੁਸੀਂ ਦੇਖ ਸਕਦੇ ਹੋ ਤੁਹਾਡੇ ਕਮੈਂਟ, ਉਹ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਆਏ ਸੀ, ਤੇ ਇਸ ਬਾਰੇ ਅੱਜ ਲਗਭਗ ਡਿਕਲੇਅਰ ਵੀ ਹੋ ਚੁੱਕਿਆ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਕੱਲ੍ਹ ਨੂੰ ਜਨਰਲ ਇਜਲਾਸ 'ਚ ਸਾਰੀ ਗੱਲ ਹੋਊਗੀ ਜਾਂ ਰਸਮੀ ਤੌਰ ਤੇ ਕਾਰਵਾਈ ਹੋਏਗੀ। ਇਹ ਵੀਡੀਓ 'ਚ ਆਪਾਂ ਇਹੀ ਗੱਲਬਾਤ ਕਰਨੀ ਹੈ ਕਿ ਸੁਰਜੀਤ ਸਿੰਘ ਰੱਖੜਾ ਨੇ ਕਿਉਂ ਕਿਹਾ ਕਿ ਅਸੀਂ ਤਾਂ ਸਹਿਮਤੀ ਬਣ ਗਈ, ਚਰਨਜੀਤ ਸਿੰਘ ਬਰਾੜ ਇਹ ਕਹਿੰਦਾ ਕਿ ਦੋ ਪ੍ਰਧਾਨ ਨੇ, ਇੱਕ ਹੋਏਗਾ ਗਿਆਨੀ ਹਰਪ੍ਰੀਤ ਸਿੰਘ, ਦੂਜਾ ਕਹਿੰਦੇ ਬੀਬੀ ਸਤਵੰਤ ਕੌਰ ਜਿਹੜੀ ਧਾਰਮਿਕ ਮਾਮਲੇ ਦੇਖੇਗੀ, ਜਾਂ ਕੋਈ ਹੋਰ ਫਾਰਮੂਲਾ। ਇਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਹੁਣ ਇਸ ਗੱਲ ਤੇ ਆਪਾਂ ਆਈਏ ਕਿ ਗਿਆਨੀ ਹਰਪ੍ਰੀਤ ਸਿੰਘ, ਮੈਂ ਪਿਛਲੀ ਵੀਡੀਓ ਦੇ ਵਿੱਚ ਇਹ ਗੱਲ ਦੱਸੀ ਸੀ, ਤਿੰਨਾਂ ਦੇ ਪਲੱਸ ਪੁਆਇੰਟ, ਤਿੰਨਾਂ ਦੇ ਕੁਛ ਜਿਹੜੇ ਨਕਾਰਾਤਮਕ ਨੁਕਤੇ ਵੀ ਤੁਹਾਡੇ ਨਾਲ ਸਾਂਝੇ ਕੀਤੇ ਸੀ, ਲੇਕਿਨ ਕਾਫੀ ਹੱਦ ਤੱਕ ਜਿਹੜੀ ਸਹਿਮਤੀ ਬਣੀ ਗਿਆਨੀ ਹਰਪ੍ਰੀਤ ਸਿੰਘ ਤੇ, ਔਰ ਇਹ ਜਿਹੜਾ ਹੈ ਉਸ ਬਾਰੇ ਡਿਕਲੇਅਰ ਵੀ ਕਰਤਾ। ਦੇਖੋ, ਸੁਰਜੀਤ ਸਿੰਘ ਰੱਖੜਾ ਨੇ ਤਾਂ ਕਹਿਤਾ ਸਾਡੀ ਸਹਿਮਤੀ ਬਣ ਗਈ, ਹਾਲਾਂਕਿ ਇਕਬਾਲ ਸਿੰਘ ਝੁੰਦਾ ਨੂੰ ਜਦੋਂ ਇਹ ਗੱਲ ਪੁੱਛੀ ਗਈ ਉਹਨਾਂ ਨੇ ਗੱਲ ਗੋਲ ਜਿਹਾ ਜਵਾਬ ਦਿੱਤਾ। ਉਹ ਇਹ ਕਹਿੰਦੇ, ਦੇਖੋ ਕੱਲ੍ਹ ਨੂੰ ਅਸੀਂ ਆਪਣਾ ਕੰਮ ਕਰਤਾ, ਕੱਲ੍ਹ ਨੂੰ ਜਨਰਲ ਇਜਲਾਸ ਹੈ, ਉਹਦੇ ਵਿੱਚ ਜਿਹੜਾ ਹੈ ਫੈਸਲਾ ਹੋ ਜਾਣਾ ਅਤੇ ਜੋ ਕੌਮ ਸਮਝੇਗੀ, ਜੇ ਤਾਂ ਇੱਕੋ ਹੀ ਬੰਦਾ ਖੜ੍ਹਾ ਹੋਇਆ, ਇੱਕੋ ਹੀ ਨਾਂ ਆਇਆ ਤੇ ਫਿਰ ਅਸੀਂ ਸਮਝਾਂਗੇ ਕਿ ਠੀਕ ਹੈ, ਨਹੀਂ ਵੋਟਾਂ ਪੈ ਜਾਣਗੀਆਂ। ਇਸ ਕਿਸਮ ਦੀ ਗੱਲ ਕੀਤੀ ਗਈ ਚਰਨਜੀਤ ਸਿੰਘ ਬਰਾੜ ਵੱਲੋਂ। ਅਤੇ ਇਹ ਵੀ ਕਿਹਾ ਗਿਆ, ਇਹੀ ਗੱਲ ਇਕਬਾਲ ਸਿੰਘ ਝੁੰਦਾ ਨੇ ਕਹੀ, ਥੋੜ੍ਹੀ ਜਿਹੀ ਬਦਲਵੇਂ ਢੰਗ ਨਾਲ ਚਰਨਜੀਤ ਸਿੰਘ ਬਰਾੜ ਜਿਹੜਾ ਉਹਨਾਂ ਦੇ ਬੁਲਾਰੇ ਨੇ, ਉਹਨਾਂ ਨੇ ਵੀ ਇਹੀ ਗੱਲ ਕੀਤੀ ਕਿ ਜੀ ਤੋਂ ਅਸੀਂ ਦੂਜਾ ਵੀ ਐਂਗਲ ਦੇਖਿਆ, ਧਾਰਮਿਕ ਐਂਗਲ, ਉਹ ਬੀਬੀ ਸਤਵੰਤ ਕੌਰ ਹੋਏਗੀ, ਇਸ ਕਿਸਮ ਦੀ ਗੱਲ ਕੀਤੀ। ਲੇਕਿਨ ਪਤਾ ਇਹ ਲੱਗਿਆ, ਸਾਰੀ ਗੱਲਬਾਤ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸੀ ਸੀ ਕਿ ਇਹ ਇਹ ਸੰਤ ਹਰਚੰਦ ਸਿੰਘ ਲੌਂਗੋਵਾਲ ਵਾਲਾ ਫਾਰਮੂਲਾ ਵਰਤਿਆ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਮੈਨੂੰ ਤਾਂ ਲੋੜ ਨਹੀਂ, ਬੀਬੀ ਸਤਵੰਤ ਕੌਰ ਭਾਈ ਅਮਰੀਕ ਸਿੰਘ ਦੀ ਬੇਟੀ ਹੈ, ਬੜਾ ਸਤਿਕਾਰ ਹੈ, ਮੈਂ ਨਹੀਂ ਉਹਨਾਂ ਦੇ ਖਿਲਾਫ ਖੜ੍ਹਨਾ। ਇਹਦੇ ਨਾਲ ਉਹਨਾਂ ਨੇ ਆਪਣੀ ਇੱਜ਼ਤ ਵਧਾਈ। ਮੈਂ ਕਿਹਾ ਸੀ, ਇੱਕ ਇਹ ਵੀ ਦੱਸਤਾ ਕਿ ਮੈਂ ਭਾਈ ਕੋਈ ਮੈਂ ਸੁਖਬੀਰ ਬਾਦਲ ਵਰਗਾ ਨਹੀਂ, ਮੈਂ ਤਾਂ ਜਿਹੜਾ ਹੈ ਤਿਆਗ ਦੀ ਭਾਵਨਾ ਰੱਖਦਾ, ਐਸੀ ਕੋਈ ਗੱਲ ਨਹੀਂ ਹੈ, ਤੁਸੀਂ ਉਹਨਾਂ ਨੂੰ ਬਣਾਓ। ਅਤੇ ਜਿਵੇਂ ਲੱਗਦਾ ਸੀ ਗੱਲ ਉੱਥੇ ਹੀ ਸਹਿਮਤੀ ਬਣ ਗਈ ਸਭ ਦੀ ਕਿ ਜੀ ਇਹੀ ਹੋਣਗੇ। ਹਾਂ, ਇਹ ਨਹੀਂ ਕਿ ਉਹਨਾਂ ਨੂੰ ਤੁਸੀਂ ਡਿਕਲੇਅਰ ਕਰ ਦਿਓ, ਕੋਈ ਹੋਰ ਵੀ ਆ ਸਕਦਾ, ਇਹੀ ਤਾਂ ਗੱਲ ਹੈ। ਜੇ ਸਾਰਾ ਕੁਛ ਹੀ ਐਂ ਕਰਨਾ ਸੀ ਤਾਂ ਫਿਰ ਤਾਂ ਪਹਿਲੇ ਅਕਾਲੀ ਦਲ ਨਾਲੋਂ ਕੀ ਫਰਕ ਰਹਿ ਗਿਆ, ਉਹ ਵੀ ਤਾਂ ਐਂ ਕਰਦੇ ਨੇ। ਲੇਕਿਨ ਇੱਥੇ ਇਹਨਾਂ ਨੇ ਭਾਵੇਂ ਸਹਿਮਤੀ ਬਣਾ ਲਈ, ਪਰ ਉੱਥੇ ਜਨਰਲ ਇਜਲਾਸ ਦੇ ਵਿੱਚ ਜੇ ਕੋਈ ਹੋਰ ਨਾ ਆਉਂਦਾ ਤਾਂ ਵੋਟ ਪੈ ਸਕਦੀ ਹੈ। ਇਹ ਗੱਲ ਮੈਨੂੰ ਚੰਗੀ ਲੱਗੀ। ਈਵਨ ਇਹ ਮੰਨ ਵੀ ਨਹੀਂ ਰਹੇ ਸੀ। ਇਹ ਵੀ ਪਤਾ ਲੱਗਿਆ ਕਿ ਗੋਬਿੰਦ ਸਿੰਘ ਲੌਂਗੋਵਾਲ ਦੀ ਭੂਮਿਕਾ ਇੱਥੇ ਰਹੀ, ਸਾਬਕਾ ਐਸ ਜੀ ਪੀ ਸੀ ਦੇ ਪ੍ਰਧਾਨ ਦੀ। ਉਹ ਬਠਿੰਡੇ ਗਏ, ਗਿਆਨੀ ਹਰਪ੍ਰੀਤ ਸਿੰਘ ਦਿੱਲੀ ਗਏ ਸੀ, ਦਿੱਲੀ ਤੋਂ ਆਏ ਅਤੇ ਉਹਨਾਂ ਨੂੰ ਮਿਲਣ ਗਏ ਗੋਬਿੰਦ ਸਿੰਘ ਲੌਂਗੋਵਾਲ, ਅਤੇ ਲੌਂਗੋਵਾਲ ਨੇ ਕਿਹਾ ਕਿ ਤੁਸੀਂ ਆਓ, ਹੁਣ ਦੇਖੋ ਇੰਨਾ ਮਿਹਨਤ ਕੀਤੀ ਹੈ, ਤੁਸੀਂ ਵੀ ਵਿੱਚੋਂ ਸਾਰਿਆਂ ਨੂੰ ਕਿਤੇ ਨਾ ਕਿਤੇ ਤਾਂ ਕਰਨਾ ਹੀ ਹੈ, ਅਤੇ ਨਹੀਂ ਤਾਂ ਫਿਰ ਫਾਇਦਾ ਕੀ ਹੋਊਗਾ ਇਹ ਸਾਰੀ ਗੱਲਬਾਤ 'ਚ। ਅਤੇ ਸਿਆਣੀ ਗੱਲ ਕੀਤੀ ਉਹਨਾਂ ਨੇ। ਫਿਰ ਬਾਕੀਆਂ ਨਾਲ ਫੋਨ 'ਤੇ ਗੱਲ ਵੀ ਕਰਾਈ। ਬੰਦੇ ਵੀ ਕਿੰਨੇ ਕਿੰਨੇ ਨਾ ਜਿਹੜੇ ਜਿਨ੍ਹਾਂ ਨੇ ਭਰਤੀ ਕੀਤੀ ਜਾਂ ਮਿਹਨਤ ਕੀਤੀ, ਉਹਨਾਂ 'ਚ ਪੰਜ ਸੱਤ ਹੀ ਬੰਦੇ ਨੇ। ਮਤਲਬ ਪ੍ਰੇਮ ਸਿੰਘ ਚੰਦੂਮਾਜਰਾ ਨਾਲ ਗੱਲ ਕਰਾਤੀ, ਰਖੜਾ ਨਾਲ ਜਾਂ ਗੁਰਪ੍ਰਤਾਪ ਸਿੰਘ ਵਡਾਲਾ, ਇਹ ਤਾਂ ਇਹਨਾਂ ਦੀ ਆਲਮੋਸਟ ਸਹਿਮਤੀ ਸੀ। ਅਤੇ ਲੇਕਿਨ ਜ਼ਿਆਦਾ ਜੇ ਸੀ ਕਿ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹਨਾਂ ਦਾ, ਕਿਉਂਕਿ ਉਹਨਾਂ ਨੇ ਮਿਹਨਤ ਵੀ ਕੀਤੀ ਸੀ ਅਤੇ ਉਹ ਉਹਨਾਂ ਨੂੰ ਵੀ ਜਿਹੜੇ ਹੈ ਲੈ ਲਿਆ, ਇਹ ਜਿਹੜੀ ਉਹਨਾਂ ਦੀ ਵੀ ਸਹਿਮਤੀ ਲੈ ਲਈ, ਕੌਨਫੀਡੈਂਸ ਲੈ ਲਿਆ। ਚੰਗੀ ਗੱਲ ਹੈ ਕਿ ਉਹਨਾਂ ਨੂੰ ਵਿਸ਼ਵਾਸ 'ਚ ਲੈ ਲਿਆ ਗਿਆ। ਅਤੇ ਇਹ ਗੱਲ ਇਹ ਵੀ ਚੰਗੀ ਹੋਈ ਕਿ ਜਦੋਂ ਲੌਂਗੋਵਾਲ ਨੇ ਗੱਲ ਕੀਤੀ ਤਾਂ ਇਹਨਾਂ ਨੇ ਸਹਿਮਤੀ ਪ੍ਰਗਟ ਕਰਤੀ, ਹਾਂ 'ਚ ਜਵਾਬ ਦੇਤਾ। ਇਹਦਾ ਮਤਲਬ ਕਿ ਲਗਭਗ ਇਹ ਗੱਲ ਤੈਅ ਹੋ ਗਈ। ਇਹਦੇ 'ਚ ਹੀ ਸਰਜੀਤ ਸਿੰਘ ਰੱਖੜਾ ਦਾ ਬਿਆਨ ਹੋਣਾ, ਉਹਨੇ ਹੋਰ ਗੱਲ ਕਲੀਅਰ ਕਰਤੀ ਕਿ ਸਾਡੀ ਸਹਿਮਤੀ ਬਣ ਗਈ।
ਫਿਰ ਚਰਨਜੀਤ ਸਿੰਘ ਬਰਾੜ ਦਾ ਦੂਜੀ ਗੱਲ ਵੀ ਕਹਿਣੀ ਕਿ ਜੀ ਆਪਾਂ ਧਾਰਮਿਕ ਵਾਲੇ ਪਾਸੇ ਵੀ, ਉਹ ਵੀ ਗੱਲ ਹੈ। ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਕਿ ਫਾਰਮੂਲਾ ਇਹ ਵੀ ਹੋ ਸਕਦਾ ਕਿ ਜੀ ਬੀਬੀ ਨੂੰ ਤੇ ਇਹਨਾਂ ਨੂੰ ਦੋਨਾਂ ਨੂੰ ਤੁਸੀਂ ਇਹ ਇੱਕ ਏਕੜ ਦੇ ਦਿਓ ਤੇ ਉਹ ਧਾਰਮਿਕ ਐਂਗਲ ਦੇਖਣ ਨੂੰ। ਵੈਸੇ ਵੀ ਐਜੂਕੇਸ਼ਨ ਦੇ ਉਹ ਅਸਿਸਟੈਂਟ ਡਾਇਰੈਕਟਰ ਨੇ, ਐਸ ਜੀ ਪੀ ਸੀ ਦੇ ਜਿਹੜਾ ਐਜੂਕੇਸ਼ਨ ਦਾ ਡਾਇਰੈਕਟੋਰੇਟ ਆ ਉਹ 'ਚ ਸਰਵਿਸ ਕਰਦੇ ਨੇ, ਉਹਨਾਂ ਨੂੰ ਸਭ ਕੁਛ ਪਤਾ ਤੇ ਉਹ ਇੱਧਰ ਚਲੇ ਜਾਣ, ਪੜ੍ਹੇ ਲਿਖੇ ਨੇ, ਪ੍ਰੋਫੈਸਰ ਰਹੇ ਨੇ, ਪ੍ਰਿੰਸੀਪਲ ਬਣ ਰਹੇ ਸੀ, ਪਰ ਉੱਧਰ ਚਲੇ ਗਏ, ਸੋ ਇਸ ਕਰਕੇ ਉਹਨਾਂ ਦਾ ਵੀ ਇਹ ਹੈ। ਮੇਰਾ ਖਿਆਲ ਹੈ ਠੀਕ ਰਹੇਗਾ ਜੇ ਇਹ ਫਾਰਮੂਲਾ ਚੱਲਦਾ, ਜਿਹੜਾ ਕੱਲ੍ਹ ਨੂੰ ਗਿਆਰਾਂ ਵਜੇ ਤੱਕ ਆਪਾਂ ਇਸ ਗੱਲ ਨੂੰ ਮੰਨ ਲਈਏ ਵੀ ਕੱਲ੍ਹ ਗਿਆਰਾਂ ਵਜੇ ਤੱਕ ਇਹ ਫੈਸਲੇ ਹੋਣੇ ਨੇ। ਪੰਜ ਸੌ ਡੈਲੀਗੇਟ ਹੈ, ਪੰਜ ਸੌ ਡੈਲੀਗੇਟ ਨੇ ਉੱਥੇ ਪਹੁੰਚਣਾ, ਤੇ ਜੇ ਕਿਤੇ ਉਹੀ ਗੱਲ ਫਾਰਮੂਲਾ ਵਰਤਣਾ ਸੀ ਫਿਰ ਤਾਂ ਕੋਈ ਫਾਇਦਾ ਨਹੀਂ। ਫਿਰ ਸ਼੍ਰੋਮਣੀ ਅਕਾਲੀ ਦਲ ਨਾਲੋਂ ਕੀ ਫਰਕ ਰਹਿ ਗਿਆ? ਫਿਰ ਆਹੀ ਫਰਕ ਹੈ। ਔਰ ਇਹਦੇ 'ਚ ਇੱਕ ਹੋਰ ਵੀ ਗੱਲ ਆ ਗਈ, ਤੁਸੀਂ ਇੱਕ ਗੱਲ ਨੂੰ ਸਮਝੋ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਏਗਾ, ਇਹ ਸ਼ਰਤ ਪਹਿਲਾਂ ਹੀ ਰੱਖੀ ਗਈ ਹੈ ਕਿ ਉਹ ਚੀਫ ਮਿਨਿਸਟਰ ਦਾ ਦਾਅਵੇਦਾਰ ਨਹੀਂ ਹੋਏਗਾ। ਜੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਦੇ ਨੇ ਤਾਂ ਚੀਫ ਮਿਨਿਸਟਰ ਦਾ ਦਾਅਵੇਦਾਰ ਤਾਂ ਫਿਰ ਜਿਹੜੇ ਬਾਕੀ ਰਹਿ ਗਏ ਉਹਨਾਂ 'ਚ ਹੋਏਗਾ। ਠੀਕ ਹੈ, ਕਰੋ ਸਿਆਸੀ ਗੱਲਾਂ, ਚਲੋ ਚਾਹੇ ਚੰਦੂ ਮਾਜਰਾ ਹੈ, ਚਾਹੇ ਉਹ ਸੁਰਜੀਤ ਸਿੰਘ ਰੱਖੜਾ, ਮਨਪ੍ਰੀਤ ਵਾਲੀ ਹੈ, ਕੋਈ ਵੀ ਹੋਵੇ, ਇਹ ਤਾਂ ਡੈਮੋਕ੍ਰੇਸੀ ਹੈ, ਹਰ ਇੱਕ ਨੂੰ ਹੱਕ ਹੈ ਅੱਗੇ ਵਧਣ ਦਾ, ਇਹ 'ਚ ਕੋਈ ਦੋ ਰਾਵਾ ਨਹੀਂ। ਉਹ ਇਹ ਪਰ ਇਹ ਖਿਆਲ ਰੱਖਣਾ ਜ਼ਰੂਰੀ ਹੈ ਕਿ ਇਹ ਅਕਾਲੀ ਦਲ ਬਾਕੀਆਂ ਨਾਲੋਂ ਵੱਖਰਾ ਹੋਵੇ, ਔਰ ਇਹਦੇ ਮਨ 'ਚ ਇਹ ਵੀ ਰਹੇ ਕਿ ਤੁਸੀਂ ਅਕਾਲੀ ਦਲ ਉਵੇਂ ਹੀ ਹੈ ਜਿਹੜਾ ਉੱਨੀ ਸੌ ਵੀਹ 'ਚ ਬਣਿਆ ਸੀ। ਅਕਾਲੀ ਦਲ ਸੱਤਾ ਲਈ ਨਹੀਂ ਸੀ ਬਣਿਆ, ਇਹ ਗੱਲ ਖਿਆਲ ਰੱਖਣੀ ਚਾਹੀਦੀ ਹੈ। ਹੁਣ ਤਾਂ ਜਿਹੜੇ ਕੱਲ੍ਹ ਵੀ ਬੋਲ ਰਹੇ ਸੀ ਰੱਖੜ ਪੁੰਨਿਆ 'ਤੇ ਵੀ ਸਾਡੀ ਸਰਕਾਰ ਆਊ, ਸੁਖਬੀਰ ਸਿੰਘ ਬਾਦਲ, ਉਹ ਭਾਈ ਤੁਹਾਡੀ ਸਰਕਾਰ ਜਦੋਂ ਆਊ ਤਾਂ ਹਾਲ ਤੱਕ ਤਾਂ ਇੱਕ ਬੰਦਾ ਤੁਹਾਡੇ ਕੋਲ, ਅਤੇ ਜੇ ਜਦੋਂ ਸਰਕਾਰ ਆਊ ਦੇਖੀ ਜਾਊ। ਤੁਸੀਂ ਕਦੇ ਪੰਥ ਦੀ ਗੱਲ ਵੀ ਕਰ ਲਓ, ਕਦੇ ਤੁਸੀਂ ਕੌਮ ਦੇ ਮਸਲਿਆਂ ਦੀ ਵੀ ਗੱਲ ਕਰ ਦੋ, ਨਹੀਂ ਉਹਨੇ ਨਹੀਂ ਕਰਨੀ। ਉਹੀ ਆਟਾ ਦਾਲ, ਉਹੀ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਬਿਜਲੀ ਫ੍ਰੀ ਕਰ ਦਾਂਗੇ ਦੋ ਸੌ ਯੂਨਿਟ, ਜਾਣੀ ਇਹੋ ਜਿਹੇ ਨਾਅਰੇ ਉਹਦੇ ਇਹ ਪੰਥ ਦੇ ਨਾਅਰੇ ਨਹੀਂ ਹੈ, ਬਿਲਕੁਲ ਨਹੀਂ ਹੈ। ਅਤੇ ਜਿਹੜਾ ਨਵਾਂ ਅਕਾਲੀ ਦਲ ਹੈ ਇਹਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਤੁਹਾਡਾ ਆਪਣਾ ਕੀ ਏਜੰਡਾ ਕੀ ਹੋਊਗਾ, ਤੁਹਾਡੇ ਸਿਧਾਂਤ ਕੀ ਹੋਣਗੇ, ਇਹ ਤੁਸੀਂ ਕੱਲ੍ਹ ਹੀ ਡਿਕਲੇਅਰ ਕਰੋ। ਜਦੋਂ ਤੁਹਾਡਾ ਘਰ ਪ੍ਰਧਾਨ ਬਣਦਾ ਉਹ ਸਾਰੀ ਗੱਲ ਦੱਸੇ ਕਿ ਸ਼੍ਰੋਮਣੀ ਅਕਾਲੀ ਦਲ ਇਸ ਏਜੰਡੇ 'ਤੇ ਕੰਮ ਕਰੂਗਾ ਅਤੇ ਉਹਦੇ ਆਹ ਮਸਲੇ ਨੇ, ਉਹਨਾਂ 'ਤੇ ਸਾਡੀ ਆਹ ਅਪਰੋਚ ਆ, ਬੰਦੀ ਸਿੰਘਾਂ 'ਤੇ ਸਾਡੀ ਆਹ ਅਪਰੋਚ ਆ, ਜਿਹੜੇ ਫੈਡਰਲਿਜ਼ਮ 'ਤੇ ਜਿਹੜੀ ਆ ਸਾਡੀ ਰਾਜਾਂ ਦੀ ਖੁਦਮੁਖਤਿਆਰੀ 'ਤੇ ਆਹ ਅਪਰੋਚ ਆ, ਤੇਰਾਂ ਆਰਟੀਕਲ ਤਿੰਨ ਸੌ ਸੱਤਰ 'ਤੇ ਅਸੀਂ ਇਹ ਕਰਨਾ, ਆਰਟੀਕਲ ਤਿੰਨ ਸੌ ਪੱਚੀ ਬਾਰੇ ਸਾਡਾ ਇਹ ਸਟੈਂਡ ਹੋਏਗਾ, ਪਾਣੀ ਪੰਜਾਬ ਦੇ ਮਸਲਿਆਂ 'ਤੇ, ਪਾਣੀ ਦੇ ਮਸਲੇ 'ਤੇ, ਸਾਰੀ ਗੱਲ ਜਿਹੜੀ ਹੈ ਟੋਟਲ ਕਲੀਅਰ ਹੋਣੀ ਚਾਹੀਦੀ ਹੈ। ਔਰ ਸਾਡੇ ਜਿਹੜੀਆਂ ਸੈਂਟਰ ਜਿਹੜੀਆਂ ਪਾਰਟੀਆਂ ਨੇ ਦੋ ਤਿੰਨ ਮੇਜਰ, ਉਹਨਾਂ ਨਾਲ ਸੰਬੰਧਾਂ ਦੇ ਮਾਮਲੇ 'ਚ ਅਸੀਂ ਕਿਤੇ ਵੀ ਕੰਪਰੋਮਾਈਜ਼ ਪੰਜਾਬ ਦੇ ਲਈ ਨਹੀਂ ਕਰਾਂਗੇ, ਜਿਵੇਂ ਕਿ ਹੁਣ ਤੱਕ ਅਕਾਲੀ ਦਲ ਕਰਦਾ ਹੈ। ਸਾਰੀਆਂ ਗੱਲਾਂ ਦੱਸਣ, ਇਹ ਵੀ ਦੱਸੋ ਕਿ ਸਾਡਾ ਜਿਹੜਾ ਚੀਫ ਮਿਨਿਸਟਰ ਅਤੇ ਜਿਹੜਾ ਪ੍ਰਧਾਨ ਅਲੱਗ ਹੋਏਗਾ, ਦੋ ਟਰਮ ਤੋਂ ਵੱਧ ਕੋਈ ਨਹੀਂ ਬਣੇਗਾ। ਇਹ ਨਹੀਂ ਕਿ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਪੰਜ ਵਾਰ ਰਹੇ ਜੀ ਪ੍ਰਕਾਸ਼ ਸਿੰਘ ਬਾਦਲ, ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਏਗੀ। ਅਤੇ ਸਾਡਾ ਪਹਿਲਾ ਕੰਮ ਸੱਤਾ ਪ੍ਰਾਪਤੀ ਨਹੀਂ ਹੋਏਗਾ, ਪੰਜਾਬ ਦੇ ਮਸਲੇ, ਪੰਥ ਦੇ ਮਸਲੇ ਹੋਣਗੇ। ਇਹ ਸਾਰੀ ਗੱਲ ਜਿਹੜੀ ਹੈ ਅਕਾਲੀ ਦਲ ਨੂੰ ਆਪਣੀ ਗੱਲ ਕਲੀਅਰ ਕਰਨੀ ਚਾਹੀਦੀ ਹੈ। ਜਿਹੜੇ ਬੁਨਿਆਦੀ ਮੁੱਦੇ ਨੇ ਉਹਨਾਂ ਨੂੰ ਐਡਰੈਸ ਕਰਨਾ ਚਾਹੀਦਾ। ਇਹ ਕੱਲ੍ਹ ਹੀ ਗੱਲ ਆਪਣੀ ਕਲੀਅਰ ਕਰਕੇ ਅੱਗੇ ਵਧਣਗੇ ਤਾਂ ਫਿਰ ਲੋਕ ਅੱਗੇ ਚੱਲਣਗੇ ਅਤੇ ਪਾਰਦਰਸ਼ੀ ਢੰਗ ਨਾਲ ਕਿ ਅਸੀਂ ਲੋਕਾਂ ਨੇ। ਇੱਕ ਗੱਲ ਇਹ ਵੀ ਆਈ ਆ, ਬਹੁਤ ਵਧੀਆ ਗੱਲ ਹੈ ਕਿ ਪੰਜ ਮੈਂਬਰੀ ਤਾਲਮੇਲ ਕਮੇਟੀ ਜਿਹੜੀ ਹੋਏਗੀ, ਪੰਜ ਪ੍ਰਧਾਨੀ ਵਾਲਾ ਜਿਹੜੇ ਡਿਸੀਜਨ ਲੈਣੇ ਨੇ, ਬਿਲਕੁਲ ਸਹੀ ਗੱਲ ਹੈ। ਇਹ ਡਿਸੀਜਨ ਉਹ ਚੁਟਕਲੇ ਬੰਦ ਹੋ ਜਾਣਗੇ ਕਿ ਕੌਣ ਬਣੂਗਾ ਪ੍ਰਧਾਨ, ਰੱਬ ਨੂੰ ਪਤਾ ਜਾਂ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ। ਫਿਰ ਅਗਲੇ ਦਿਨ ਤਾਂ ਇਹੀ ਹੋ ਜਾਂਦਾ ਸੀ ਵੀ ਰੱਬ ਨੂੰ ਵੀ ਕੀ ਪਤਾ, ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਕਿ ਐਸ ਜੀ ਪੀ ਸੀ ਦਾ ਪ੍ਰਧਾਨ ਕੌਣ ਬਣੂਗਾ। ਇਹੋ ਜਿਹੇ ਚੁਟਕਲੇ ਲੋਕਾਂ ਨੂੰ ਪਤਾ ਹੋਵੇ ਕਿਹਨੇ ਬਣਨਾ ਕਿਹਨੇ ਨਹੀਂ, ਸਾਡੇ ਇੱਕ ਸਟੈਂਡ ਕੀ ਹੋਣਾ ਐਸ ਜੀ ਪੀ ਸੀ ਦੇ ਵਿੱਚ, ਕਿਵੇਂ ਅਸੀਂ ਕਰਨਾ ਅਤੇ ਇਮਾਨਦਾਰੀ ਕਿਵੇਂ ਲੈ ਕੇ ਆਉਣੀ ਹੈ, ਜਿਹੜੀ ਪਾਰਦਰਸ਼ਤਾ ਕਿਵੇਂ ਕਾਇਮ ਰੱਖਣੀ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਜੇ ਐਸ ਜੀ ਪੀ ਸੀ 'ਚ ਅਸੀਂ ਆਉਣੇ ਆ ਤਾਂ ਜਿਹੜਾ ਐਸ ਜੀ ਪੀ ਸੀ 'ਤੇ ਗੁਰਬਾਣੀ ਦਾ ਜਿਹੜਾ ਇੱਕ ਚੈਨਲ ਹੋਏਗਾ ਜਿਹੜਾ ਗੁਰਬਾਣੀ ਨੂੰ ਪ੍ਰਸਾਰਿਤ ਕਰੇਗਾ, ਇਹ ਕਿਉਂ ਨਹੀਂ ਇਹੋ ਜਿਹੇ ਮਸਲੇ ਆਉਣਗੇ? ਜਦੋਂ ਨਵਾਂ ਅਕਾਲੀ ਦਲ ਬਣੂ, ਇਹ ਸਾਰੀਆਂ ਗੱਲਾਂ ਕਰੂਗਾ ਅਤੇ ਆਪੇ ਹੀ ਲੋਕਾਂ ਦੇ ਮਨਾਂ 'ਚ ਵੀ ਇਹ ਪਹਿਲਾਂ ਨਾਲੋਂ ਵੱਖਰਾ। ਅਤੇ ਪਹਿਲੇ ਤਾਂ ਹੁਣ ਹੁਣ ਤੱਕ ਤਾਂ ਇਹੀ ਹੈ ਵੀ ਉਹ ਤਾਂ ਕਹਿੰਦੇ ਅਸੀਂ ਸੱਤਾ ਪ੍ਰਾਪਤੀ ਕਰਨੀ ਹੈ, ਹਾਲੇ ਵੀ ਉਹੀ ਉਹਨਾਂ ਦਾ ਏਜੰਡਾ ਤਾਂ ਅਸੀਂ ਇਹ ਕਰ ਦਾਂਗੇ, ਅਸੀਂ ਕਰ ਦਾਂਗੇ ਸਤਾਈ 'ਚ ਆ ਕੇ। ਤੋ ਇਹ ਤੁਸੀਂ ਸਤਾਈ 'ਚ ਆਓ ਜਾਂ ਨਾ ਆਓ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਕੀ ਹੋਣਾ ਹਰ ਮਸਲੇ 'ਤੇ? ਪੰਜਾਬੀ ਦੇ ਮਸਲੇ 'ਤੇ ਤੁਹਾਡੇ ਚੁੱਪ ਕਰੇ ਬੈਠੇ ਹੋ ਤੁਸੀਂ, ਵੋਟਰ ਕਾਰਡ 'ਚੋਂ ਪੰਜਾਬੀ ਕੱਢਤੀ, ਕੋਈ ਨਹੀਂ ਬੋਲਿਆ। ਤੁਹਾਡੇ ਪੰਜਾਬੀ ਹੌਲੀ ਹੌਲੀ ਖਤਮ ਕੀਤੀ ਜਾ ਰਹੀ ਹੈ, ਕੋਈ ਨਹੀਂ ਬੋਲ ਰਿਹਾ। ਤਾਂ ਕਿਉਂ ਨਹੀਂ ਬੋਲ ਰਹੇ ਜੀ ਤੁਸੀਂ ਆਪ? ਜਿਹੜੇ ਆ ਕੀ ਆਧਾਰ ਕਾਰਡ ਤੋਂ ਪੰਜਾਬੀ ਖਤਮ ਹੋਈ ਹੈ, ਕੀ ਸਟੈਂਡ ਹੈ ਜੀ ਤੁਹਾਡਾ? ਅਤੇ ਤੁਹਾਨੂੰ ਪਤਾ ਹੋਵੇ ਕਿ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਤਾਂ ਇਹ ਸਟੈਂਡ ਹੈ, ਡੀ ਐਮ ਕੇ ਵਾਂਗੂ ਕੋਈ ਸਖਤ ਸਟੈਂਡ ਲੈ ਕੇ। ਸੋ ਇਹ ਸਾਰੀਆਂ ਗੱਲਾਂ 'ਤੇ ਜਿਹੜੀ ਪਾਰਟੀ ਸਟੈਂਡ ਕਰੂਗੀ ਉਹ ਅਸਲ ਦੇ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਕਹਾਉਣ ਦੀ ਹੱਕਦਾਰ ਹੋਊਗੀ। ਅਤੇ ਨਹੀਂ ਤਾਂ ਫਿਰ ਜੇ ਆਹੀ ਕੁਛ ਹੈ ਵੀ ਅਸੀਂ ਸੱਤਾ ਪ੍ਰਾਪਤੀ ਕਰਨੀ ਹੈ ਅਤੇ ਕੰਪਰੋਮਾਈਜ਼ ਕਰਨਾ, ਪਹਿਲਾਂ ਸੱਤਾ ਪ੍ਰਾਪਤੀ ਕਰ ਲਓ, ਫਿਰ ਉਹਨੂੰ ਬਚਾਉਣ ਲਈ ਫਿਰ ਉਹ ਸੱਤਾ ਦੇ ਜਿਹੜਾ ਹੈ ਅਗਲੀ ਵਾਰ ਦੇ ਜੁਗਾੜ ਫਿੱਟ ਕਰ ਲਓ, ਅਤੇ ਉਹਦੇ ਨਾਲ ਤਾਂ ਫਿਰ ਪੰਜਾਬ ਦਾ ਤੁਹਾਡੇ ਸਾਹਮਣੇ ਕੀ ਭਲਾ ਹੋਇਆ ਹੁਣ ਤੱਕ? ਤੋ ਲੋਕਾਂ ਨੇ ਤਾਂ ਫਿਰ ਉਹਦੇ 'ਚੋਂ ਤਾਂ ਇਹ ਨਿਕਲਿਆ। ਜੇ ਇਹੋ ਜਿਹੇ ਸੀ ਤਾਂ ਹੀ ਮਾਨ ਠੀਕ ਕਹਿੰਦਾ, ਤਾਂ ਹੀ ਆਮ ਆਦਮੀ ਪਾਰਟੀ ਨੂੰ ਵੋਟ ਪਾਈ। ਅਤੇ ਹੁਣ ਜਦੋਂ ਇਹ ਸਾਰੇ ਹਾਲਾਤ ਬਣ ਚੁੱਕੇ ਨੇ, ਕੱਲ੍ਹ ਨੂੰ ਜਦੋਂ ਗਿਆਰਾਂ ਤਰੀਕ ਨੂੰ ਗਿਆਰਾਂ ਵਜੇ ਇੱਕ ਜਨਰਲ ਇਜਲਾਸ ਦੇ ਵਿੱਚ ਨਵਾਂ ਪ੍ਰਧਾਨ ਚੁਣਿਆ ਜਾਣਾ, ਜਿਹੜਾ ਲਗਭਗ ਤੈਅ ਹੈ ਗਿਆਨੀ ਹਰਪ੍ਰੀਤ ਸਿੰਘ, ਤੇ ਦੂਜੇ ਪਾਸੇ ਵੀ ਤੈਅ ਹੈ ਕਿ ਬੀਬੀ ਸਤਵੰਤ ਕੌਰ ਧਾਰਮਿਕ ਮਸਲੇ, ਤੇ ਤੀਜੀ ਗੱਲ ਜਿਹੜੀ ਇੱਕ ਤਾਲਮੇਲ ਕਮੇਟੀ ਬਣਨੀ ਹੈ। ਤਾਂ ਮੇਰਾ ਖਿਆਲ ਹੈ ਕਿ ਸ਼ੁਭ ਸ਼ਗਨ ਹੀ ਮੰਨੀਏ ਇਸ ਗੱਲ ਨੂੰ। ਤੇ ਇਹ ਜਿਹੜਾ ਹੈ ਸ਼ੁਭ, ਜਿਹੜਾ ਕੱਲ੍ਹ ਦਾ ਦਿਨ ਜਿਹਨੂੰ ਮੈਂ ਸ਼ੁਰੂ 'ਚ ਕਿਹਾ ਸੀ ਕਈ ਇਤਿਹਾਸਕ ਦਿਨ ਹੁੰਦੇ ਨੇ, ਉਹ ਉਹਨਾਂ ਦਿਨਾਂ 'ਚੋਂ ਹੈ। ਉਹ ਬਾਕੀ ਗੱਲਾਂ ਜਿਹੜੀਆਂ ਹੁਣ ਉਹ ਕਰ ਰਹੇ ਨੇ ਜੀ, ਇਹ ਤਾਂ ਕਹਿੰਦੇ ਸੀ ਚੁੱਲ੍ਹੇ ਸਮੇਟ ਲਓ, ਚੁੱਲ੍ਹੇ ਦੇਖੋ ਇਹ ਤਾਂ ਆਪਦਾ ਵੱਖਰਾ ਚੁੱਲ੍ਹਾ। ਉਹ ਭਾਈ ਇਹਨਾਂ ਨੇ ਤਾਂ ਪਹਿਲਾਂ ਹੀ ਚੁੱਲ੍ਹਾ ਸਮੇਟ ਲਿਆ ਸੀ, ਸੁਧਾਰ ਲਹਿਰ ਵਾਲਿਆਂ ਨੇ ਤਾਂ ਸਭ ਤੋਂ ਪਹਿਲਾਂ ਚੁੱਲ੍ਹਾ ਸਮੇਟਿਆ ਸੀ। ਜੇ ਨਹੀਂ ਸਮੇਟਿਆ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਨਹੀਂ ਸਮੇਟਿਆ ਸੀ, ਤੇ ਇਹ ਤਾਂ ਪਹਿਲਾਂ ਹੀ ਚੁੱਲ੍ਹਾ ਸਮੇਟ ਕੇ ਬੈਠੇ ਨੇ, ਚਾਹੀਦਾ ਤਾਂ ਉਹਨਾਂ ਨੂੰ ਸੀ। ਤੋ ਇਸ ਕਰਕੇ ਇਸ ਤਰ੍ਹਾਂ ਦੀਆਂ ਗੱਲਾਂ ਜੀ ਇਹ ਆਪ ਹੀ ਆ ਗਏ, ਇਹ ਤਾਂ ਕੋਈ ਮਤਲਬ ਨਹੀਂ ਹੋਇਆ, ਤੁਸੀਂ ਉਹਨਾਂ ਨੂੰ ਕੱਢ ਦਿਓ। ਪਹਿਲੀ ਇੱਕ ਹੋਰ ਵੀ ਗੱਲ ਮੈਂ ਤੁਹਾਨੂੰ ਅੱਗੇ ਵੀ ਕਹੀ ਸੀ, ਇੱਕ ਵੱਡੀ ਗੱਲ ਹੈ ਪੰਜਾਬ ਦੇ ਵਿੱਚ ਜਿਹੜਾ ਇੱਕ ਲਾਂਛਨ, ਇੱਕ ਦੋਸ਼ ਲੱਗਦਾ ਸੀ ਕਿ ਇੱਥੇ ਦਲਿਤਾਂ ਨੂੰ ਜੀ ਇੱਥੇ ਅਕਾਲੀ ਦਲਾਂ ਨੇ ਦੂਰ ਕਰਕੇ ਪਹੁੰਚਾ ਤਾ ਜੀ, ਉਹ ਕਾਂਗਰਸ ਨਾਲ ਚਲੇ ਗਏ ਜੀ, ਅੱਜ ਕੱਲ੍ਹ ਬੀ ਐਸ ਪੀ ਨਾਲ ਚਲੇ ਗਏ, ਹੁਣ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਨੇੜੇ ਲਾ ਰਹੀ ਹੈ। ਇਹ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਬਣਦੇ ਨੇ ਤਾਂ ਇਹ ਗੱਲ ਵੀ ਹੋਊਗੀ, ਕੋਈ ਗੈਰ ਜੱਟ ਵੀ ਬਣ ਸਕਦਾ ਔਰ ਉਹਦੇ ਨਾਲ ਵੀ ਲੋਕਾਂ ਦੇ ਮਨਾਂ 'ਚ ਇਹ ਗੱਲ ਜਾਊਗੀ ਕਿ ਜੀ ਹਾਲੇ ਤੱਕ ਇਹਨਾਂ ਨੂੰ ਜਿਹੜਾ ਹੈ ਕੋਈ ਵ- ਵੱਡੀ ਪੋਸਟ ਨਹੀਂ ਦਿੱਤੀ ਜਾਂਦੀ ਸੀ। ਬਹੁਤ ਸਾਰੇ। ਫਿਰ ਅਗਲੀ ਗੱਲ ਇਹ ਵੀ ਹੈ ਕਿ ਜਿਹੜੀ ਮੈਂ ਪਹਿਲਾਂ ਪਿਛਲੀ ਵੀਡੀਓ 'ਚ ਕੀਤੀ ਹੈ ਕਿ ਜੇ ਕੋਈ ਤਿੱਖੇ ਸ਼ਬਦਾਂ ਨਾਲ ਹਮਲਾਵਰ ਹੋ ਸਕਦਾ ਸੁਖਬੀਰ ਸਿੰਘ ਬਾਦਲ 'ਤੇ, ਹਮਲੇ ਕਰ ਸਕਦਾ ਔਰ ਗੁਰਬਾਣੀ ਦੇ ਹਵਾਲੇ ਨਾਲ ਗੱਲ, ਤਰਕ ਦੇ ਕੇ ਗੱਲ ਕੀਤੀ ਜਾ ਸਕਦੀ, ਸਾਖੀਆਂ ਦੇ ਹਵਾਲੇ ਨਾਲ ਹਮਲੇ ਕੀਤੇ ਜਾ ਸਕਦੇ ਨੇ, ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਦਾ ਮੁਕਾਬਲਾ ਕੋਈ ਹੋਰ ਨਹੀਂ ਕਰ ਸਕਦਾ। ਤਾਂ ਉਹ ਇਹ ਕਰ ਰਿਹਾ, ਪੜ੍ਹਿਆ ਲਿਖਿਆ ਬੰਦਾ, ਪੀ ਐਚ ਡੀ ਕੀਤੀ ਹੈ, ਕੋਈ ਸਿਆਣੇ ਪੜ੍ਹੇ ਲਿਖੇ ਬੰਦੇ ਵੀ ਅਕਾਲੀ ਦਲ ਦੇ ਪ੍ਰਧਾਨ ਬਣਨ ਤਾਂ ਮੇਰਾ ਖਿਆਲ ਹੈ ਸ਼ੁਭ ਸ਼ਗਨ ਹੀ ਹੈ। ਤਾਂ ਇਹ ਸ਼ੁਭ ਸ਼ਗਨ ਨੂੰ ਅਸੀਂ ਜਿਹੜੇ ਹੈ ਖੁਸ਼ਾਮਦੀਦ ਕਹਿੰਦੇ ਹਾਂ, ਤੇ ਬਾਕੀ ਤਾਂ ਕੱਲ੍ਹ ਜਦੋਂ ਸਾਰਾ ਫੈਸਲਾ ਹੋਊ ਉਦੋਂ ਕਰਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।